ਜਿਹੜੇ ਆਪਣੇ ਪ੍ਰਿੰਟਡ ਸੂਟ ਹੁੰਦੇ ਆ ਪਲੇਨ ਬਾਟਮ ਦੇ ਨਾਲ, ਉਹਨਾਂ ਦੇ ਵਿੱਚ ਆਪਣੀ ਜਿਹੜੀ ਬਾਜ਼ੂ ਨੇ ਨਾ ਇਦਾਂ ਦੇ ਫੋਰ ਸਾਈਡਡ ਨਹੀਂ ਨਿਕਲ ਆਉਂਦੇ, ਇਹਨਾਂ ਦੇ ਵਿੱਚ ਜੋੜ ਪੈਂਦਾ ਨਾ, ਠੀਕ ਹੈ ਜੀ। ਆ ਚਾਰ ਪੱਲੇ ਨਿਕਲੇ ਆਪਣੇ ਬਾਹਾਂ ਦੇ, ਠੀਕ ਆ ਜੀ। ਸੋ ਇਹਦੇ ਵਿੱਚ ਕੀ ਆ, ਆਪਾਂ ਨੂੰ ਜੋੜ ਪਾਉਣਾ ਪੈਂਦਾ ਹੈ, ਠੀਕ ਹੈ ਜੀ। ਆਪਾਂ ਹੁਣ ਇਹਨਾਂ ਤੋਂ ਇੱਕ ਇਦਾਂ ਦਾ, ਸੋ ਗਾਈਜ਼ ਆਪਾਂ ਇਹਨਾਂ ਚਾਰ ਪੱਲਿਆਂ ਤੋਂ, ਠੀਕ ਆ, ਆਪਾਂ ਇੱਕ ਬਾਜੂ ਦਾ ਇਦਾਂ ਦਾ ਡਿਜ਼ਾਈਨ ਬਣਾਵਾਂਗੇ, ਠੀਕ ਹੈ ਜੀ, ਕਿ ਜਿਹਦੇ ਨਾਲ ਆਪਣਾ ਕੀ ਇੱਕ ਜੋੜ ਪਏਗਾ ਤੇ ਪਰ ਉਹ ਜੋੜ ਆਪਾਂ ਕੀ ਆ ਪਤਾ ਨਹੀਂ ਲੱਗਣ ਦੇਣਾ ਹੈਗਾ ਆਪਾਂ ਕੀ ਇਹਦੇ ਆਪਾਂ ਜੋੜ ਪਾਇਆ ਸੀ, ਠੀਕ ਹੈ ਜੀ। ਸੋ ਆਪਣੇ ਕੋਲ ਕੀ ਆ, ਥੋੜੀ ਜਿਹੀ ਲੈਸ ਸੀਗੀ ਮੇਰੇ ਕੋਲ ਬਚੀ ਹੋਈ ਵਾਈਟ ਕਲਰ ਦੀ, ਠੀਕ ਆ ਗਾਈਜ਼। ਇਹਦੇ ਵਿੱਚ ਥੋੜਾ ਥੋੜਾ ਵਾਈਟ ਕਲਰ ਸੀ, ਤਾਂ ਮੈਂ ਕਿਹਾ ਵੀ ਇਹਦੇ ਨਾਲ ਆਪਾਂ ਕੀ ਇੱਕ ਬਾਜੂ ਦਾ ਟ੍ਰੈਂਡਿੰਗ ਡਿਜ਼ਾਈਨ ਬਣਾਵਾਂਗੇ, ਠੀਕ ਆ ਜੀ, ਜਿਹਦੇ ਨਾਲ ਪਤਾ ਨਹੀਂ ਲੱਗੇਗਾ ਕਿ ਆਪਾਂ ਬਾਜੂ ਦੇ ਵਿੱਚ ਜੋੜ ਪਾਇਆ ਸੀ, ਠੀਕ ਆ ਜੀ। ਗਾਈਜ਼ ਆਪਾਂ ਇੱਕ ਪੱਲੇ ਦੇ ਉੱਤੇ ਬਾਂਹ ਦੇ, ਠੀਕ ਹੈ ਜੀ, ਇੱਕ ਸਾਈਡ ਦੇ ਉੱਤੇ ਇਦਾਂ ਲੈਸ ਰੱਖ ਕੇ ਆਪਾਂ ਇੱਥਾਂ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ, ਅੱਧਾ ਅੱਧਾ ਇੰਚ ਛੱਡ ਕੇ ਬਾਂਹ ਦੇ ਸਿੱਧੇ ਪਾਸੇ ਤੋਂ, ਠੀਕ ਹੈ ਜੀ। ਗਾਈਜ਼ ਜਿਹੜੀ ਆਪਾਂ ਸਿਲਾਈ ਆ ਉਹ ਇੱਕ ਪਾਸੇ ਲਗਾ ਲਈਏ, ਠੀਕ ਹੈ ਜੀ। ਹੁਣ ਆਪਾਂ ਬਾਂਹ ਦਾ ਦੂਸਰਾ ਪੱਲਾ ਉੱਤੇ ਰੱਖ ਕੇ ਸਿਲਾਈ ਲਗਾਵਾਂਗੇ, ਠੀਕ ਹੈ। ਗਾਈਜ਼ ਸਿਲਾਈ ਆਪਾਂ ਕੀ ਆ ਬੈਕ ਸਾਈਡ ਤੋਂ ਲਗਾਉਣੀ ਹੈ, ਠੀਕ ਹੈ ਜੀ। ਆਪਾਂ ਦੂਸਰਾ ਪੱਲਾ ਰੱਖ ਲਿਆ, ਇਹਦੇ ਉੱਪਰ ਸਿੱਧੇ ਦੇ ਉੱਪਰ ਸਿੱਧਾ, ਤੇ ਇੱਥੋਂ ਆਪਾਂ ਜਿੱਥੇ ਜਿੱਥੇ ਆਪਣੀ ਸਿਲਾਈ ਆ ਬਿਲਕੁਲ ਇਹਦੇ ਉੱਪਰ ਉੱਪਰ ਆਪਾਂ ਨੇ ਇੱਕ ਹੋਰ ਸਿਲਾਈ ਲਗਾ ਦੇਣੀ ਹੈ ਤਾਂ ਜੋ ਆਪਣੇ ਦੋਵੇਂ ਪੱਲੇ ਅਟੈਚ ਹੋ ਜਾਣ, ਠੀਕ। ਦੇਖੋ ਗਾਈਜ਼ ਆਪਣੀ ਲੈਸ ਪਾਈਪਿੰਗ ਜੋ ਵੀ ਹੈ ਇਦਾਂ ਨਿਕਲ ਆਊਗੀ, ਠੀਕ ਹੈ ਜੀ। ਨਾਲੇ ਤੇ ਆਪਣਾ ਡਿਜ਼ਾਈਨ ਬਣ ਗਿਆ ਤੇ ਆਪਾਂ ਨੂੰ ਕੀ ਆ ਬਿਲਕੁਲ ਵੀ ਪਤਾ ਵੀ ਨਹੀਂ ਲੱਗੇਗਾ ਕਿ ਆਪਾਂ ਬਾਅਦ ਦੇ ਵਿੱਚ ਜੋੜ ਪਾਇਆ ਸੀ, ਠੀਕ ਹੈ ਗਾਈਜ਼। ਠੀਕ ਹੈ, ਹੁਣ ਇਹ ਲੱਗ ਗਿਆ। ਹੁਣ ਇਸ ਤੋਂ ਸੈਂਟਰ ਲੈ ਕੇ ਕੀ ਆਪਾਂ ਬਾਂਹ ਦੀ ਮੋਢੇ ਵਾਲੀ ਕਾਟ ਪਾ ਲੈਣੀ ਹੈ, ਠੀਕ ਹੈ ਜੀ। ਤੁਸੀਂ ਕਾਟ ਪਹਿਲਾਂ ਵੀ ਪਾ ਸਕਦੇ ਹੋ, ਠੀਕ ਆ, ਬਾਅਦ ਵਿੱਚ ਵੀ ਪਾ ਸਕਦੇ ਹੋ, ਐਜ਼ your choice. ਦੇਖੋ ਗਾਇਸ ਜਿਹੜੀ ਆਪਣੀ ਬਾਂਹ ਹੈ ਬਿਲਕੁਲ ਬਣ ਕੇ ਰੈਡੀ ਹੈ, ਠੀਕ ਹੈ। ਆਪਾਂ ਅਟੈਚ ਕਰ ਲਈ ਹੈ ਮੋਢੇ ਦੇ ਨਾਲ, ਠੀਕ ਹੈ ਜੀ। ਦੇਖੋ ਬਿਲਕੁਲ ਪਤਾ ਨਹੀਂ ਲੱਗ ਰਿਹਾ ਕਿ ਆਪਾਂ ਨੇ ਉੱਤੇ ਜੋੜ ਪਾਇਆ ਸੀ, ਠੀਕ ਹੈ ਜੀ।